ਬੀਤੇ 2 ਸਾਲ ਪਹਿਲਾਂ 2023 ਚ ਵੀ ਫਾਜ਼ਿਲਕਾ ਦੇ ਸਰਹੱਦੀ ਇਲਾਕੇ 'ਚ ਹੜ੍ਹ ਆਏ ਸਨ, ਜਿਸ ਦੌਰਾਨ ਹਲਕਾ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਦਿਨ ਰਾਤ ਆਪਣੇ ਹਲਕਾ ਵਾਸੀਆਂ ਦੀ ਹਰ ਸੰਭਵ ਮਦਦ ਕੀਤੀ ਸੀ। ਇਸੇ ਤਰ੍ਹਾਂ ਹੀ ਇਸ ਸਾਲ ਵੀ ਇਸੇ ਹੀ ਸਰਹੱਦੀ ਇਲਾਕੇ 'ਚ ਫਿਰ ਪਿਛਲੇ ਸਾਲਾਂ ਵਾਂਗ ਹੜ੍ਹਾਂ ਦੇ ਭਿਆਨਕ ਰੂਪ ਬਣਦੇ ਨਜ਼ਰ ਆ ਰਹੇ ਹਨ, ਜਿਸ ਦੇ ਚਲਦਿਆਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਵਾਰ ਫਿਰ ਹਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਈ ਜਾ ਰਹੀ ਹੈ, ਜਿਸ ਦੇ ਚਲਦੇ ਅੱਜ ਖੁਦ ਕਿਸ਼ਤੀ ਚਲਾ ਕੇ ਢਾਣੀ ਸੱਦਾ ਸਿੰਘ, ਜਿਸ ਦੀ ਕਨੈਕਟੀਵਿਟੀ ਸੜਕ ਰਾਹੀਂ ਟੁੱਟਣ ਕਾਰਨ ਖੁਦ ਰਾਹਤ ਸਮੱਗਰੀ ਲੈ ਕੇ ਪਹੁੰਚੇ ਹਨ ਤੇ ਹਲਕਾ ਵਿਧਾਇਕ ਨਰਿੰਦਰਪਾਲ ਸਵਨਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਹ ਕੁਦਰਤੀ ਆਫਤ ਹੈ, ਹੌਸਲੇ 'ਚ ਰਹੋ ਤੇ ਅਸੀਂ ਜਲਦ ਹੀ ਇਸ ਤੋਂ ਬਾਹਰ ਨਿਕਲਾਂਗੇ।
ਆ ਗਈ ਹੈ ਪਾਣੀ ਦੀ। ਕੁਦਰਤੀ ਮਾਰ ਜਿਹੜੀ ਪਾਣੀ ਦੀ ਆਪਾਂ ਨੂੰ ਪਹਿਲਾਂ 2023 ਚ, ਹੁਣ ਫੇਰ ਆ ਗਈ। 2023 ਦੇ ਵਿੱਚ ਤੁਹਾਡੇ ਨਾਲ ਖੜੇ ਸੀ ਦਿਨ ਰਾਤ, ਜਦੋਂ ਵੀ ਤੁਹਾਨੂੰ ਕੋਈ ਮੁਸ਼ਕਲ ਆਈ ਤੁਹਾਡੇ ਕੋਲ ਪਹੁੰਚ ਜਾਂਦੇ ਸੀ। ਅੱਜ ਵੀ ਤੁਹਾਡੇ ਨਾਲ ਆ। ਜੋ ਵੀ ਕਿਸੇ ਨੂੰ ਸਮੱਸਿਆ ਹੈ, ਨਾਲ ਦੀ ਨਾਲ ਸਰਪੰਚ ਸਾਹਿਬ ਸਾਨੂੰ ਦੱਸਦੇ ਨੇ, ਫੋਨ ਆ ਜਾਂਦਾ, ਨਾਲ ਦੀ ਨਾਲ ਹੀ ਅਸੀਂ, ਕੋਈ ਗੱਲ ਨਹੀਂ, ਨਾਲ ਦੀ ਨਾਲ ਹੀ ਅਫਸਰ ਆ ਜਾਂਦੇ ਨੇ, ਅਸੀਂ ਆ ਜਾਂਦੇ ਹਾਂ ਤੇ ਨਾਲ ਦੀ ਨਾਲ ਮੁਸ਼ਕਲ ਦਾ ਹੱਲ ਹੋ ਜਾਂਦਾ। ਤੁਹਾਡੀ ਡਿਮਾਂਡ ਸੀ ਕਿ ਆਪਣਾ ਜਿਹੜੇ ਬੇਜ਼ਬਾਨ ਪਸ਼ੂ ਨੇ ਉਹਨਾਂ ਦਾ ਢਿੱਡ ਭਰਨ ਵਾਸਤੇ ਹਰਾ ਚਾਰਾ ਦਿਓ। ਹਰਾ ਚਾਰਾ ਆਪਾਂ ਪਹੁੰਚਾਉਂਦੇ ਰਹੇ, ਪਰ ਹੁਣ ਜਿਹੜਾ ਹਾਲਾਤ ਨੇ, ਜਿਵੇਂ ਫੀਡ ਦੀ ਲੋੜ ਸੀ, ਅੱਜ ਫੀਡ ਤੁਹਾਡੇ ਕੋਲ ਲੈ ਕੇ ਆਏ। ਇੱਕ ਪਸ਼ੂ ਦੇ 5 ਕਿਲੋ ਦੇ ਹਿਸਾਬ ਨਾਲ ਦੇ ਰਹੇ ਹਾਂ। ਇਹ ਆਪਾਂ ਸਾਰੇ ਪਰਿਵਾਰ ਜਿਨ੍ਹਾਂ ਦੇ ਵੀ ਪਸ਼ੂ ਨੇ ਸਾਰਿਆਂ ਨੂੰ ਦੇਣਾ, ਠੀਕ ਹੈ ਜੀ। 40 ਗੱਟੇ, 42 ਆ ਗਏ ਨੇ, 18 ਸ਼ਾਮ ਨੂੰ ਹੋਰ ਪਹੁੰਚ ਜਾਣਗੇ। ਕੋਈ ਰਵੇ ਨਾ, ਤੁਸੀਂ ਸਾਰੇ ਪਟਵਾਰੀ ਸਾਹਿਬ ਤੁਹਾਡੀ ਡਿਊਟੀ ਹੈ, ਸਾਰਿਆਂ ਦੀ ਰਲ ਮਿਲ ਕੇ ਇੱਥੇ ਆਪਾਂ ਸੇਵਾ ਕਰਨੀ ਹੈ। ਇਹਨੂੰ ਸੇਵਾ ਦੇ ਤੌਰ ਤੇ ਵੇਖਣਾ ਹੈ, ਕੋਈ ਐਵੇਂ ਕਹੇ ਵੀ ਮੈਂ ਅੱਜ ਮੈਂ ਆ, ਕੋਈ ਕਿਸੇ ਦਾ ਨਹੀਂ, ਕਿਉਂਕਿ ਇਹ ਜਿਹੜੇ ਹਾਲਾਤ ਨੇ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਨਾਲ ਹੁੰਦਾ ਹੈ। ਠੀਕ ਹੈ ਜੀ। ਇਹ ਆਪਾਂ 2-4 ਦਿਨ ਟੱਪ ਜਾਣਗੇ, ਫਿਰ ਹੋਰ ਮੰਗਾ ਲਾਂਗੇ। ਠੀਕ ਹੈ ਨਾ, ਘਬਰੋ ਨਾ, ਹੋਰ ਲੋੜ ਹੈਗੀ ਹੋਰ ਮੰਗਾ ਲਾਂਗੇ। ਤੇ ਰਾਸ਼ਨ ਦੀ ਲੋੜ ਹੈ, ਰਾਸ਼ਨ ਵੀ ਤੁਹਾਨੂੰ ਦੇ ਕੇ ਜਾਵਾਂਗੇ। ਠੀਕ ਹੈ ਜੀ, ਕੋਈ ਪਰਿਵਾਰ ਨਹੀਂ ਰਹਿਣ ਦਿੰਦੇ। ਠੀਕ ਹੈ ਜੀ, ਕੋਈ ਘਬਰਾਉਣਾ ਨਹੀਂ ਕਿਸੇ ਨੇ। ਮੈਂ ਬੈਠਾ, ਮੈਨੂੰ ਫੋਨ ਕਰ ਲਓ, ਪਟਵਾਰੀ ਸਾਹਿਬ ਨੂੰ ਕਰ ਲਓ, ਸਰਪੰਚ ਸਾਹਿਬ ਮੈਨੂੰ ਦੱਸ ਦਿਓ, ਕਿਸੇ ਚੀਜ਼ ਦੀ ਲੋੜ ਹੈ ਨਾਲ ਦੀ ਨਾਲ ਆਪਾਂ ਪਹੁੰਚਾ ਦਿਆਂਗੇ। ਠੀਕ ਹੈ ਜੀ, ਤੁਹਾਡੇ ਨਾਲ ਆ, ਘਬਰਾਉਣਾ ਕਿਸੇ ਨੇ। ਤੁਹਾਡੀ ਆਪਦੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਨੇ ਬੜਾ ਖਿਆਲ ਰੱਖੀ ਜਾਂਦੇ ਨੇ ਆਪਣੇ ਮਾਨ ਸਾਹਿਬ। ਮੈਂ ਤਾਂ ਆਪ ਤੁਹਾਡਾ ਆਪਦਾ ਹੀ ਬੱਚਾ, ਤੁਹਾਡੇ ਵਿੱਚ ਪਹਿਲਾਂ ਵੀ ਰਿਹਾ, ਹੁਣ ਵੀ ਤੁਹਾਡੇ ਵਿੱਚ ਆ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡੇ ਨਾਲ ਖੜੇ ਆ। ਤੇ ਮੁਸ਼ਕਲ ਦਾ ਰਲ ਮਿਲ ਕੇ ਸਾਹਮਣਾ ਕਰਾਂਗੇ।
ਹਾਂਜੀ MLA ਸਾਹਿਬ, ਅੱਜ ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ ਢਾਣੀ ਸੱਦਾ ਸਿੰਘ ਦੇ, ਤੁਸੀਂ ਪਹੁੰਚੇ ਹੋ?
ਦੇਖੋ, ਪਾਣੀ ਵਧਣ ਕਾਰਨ ਢਾਣੀ ਸੱਦਾ ਸਿੰਘ ਦਾ ਕਨੈਕਟ ਜਿਹੜਾ ਸੜਕ ਰਾਹੀਂ ਟੁੱਟ ਚੁੱਕਿਆ ਹੈ ਔਰ ਅੱਜ ਅਸੀਂ ਕਿਸ਼ਤੀ ਰਾਹੀਂ ਇਸ ਪਿੰਡ ਦੇ ਵਿੱਚ ਜਿਹੜੀ ਪਸ਼ੂਆਂ ਦੇ ਲਈ ਫੀਡ ਪਹੁੰਚਾਈ ਹੈ, ਰਾਸ਼ਨ ਲੈ ਕੇ ਆਏ ਹਾਂ ਔਰ ਸਾਰੇ ਪਰਿਵਾਰਾਂ ਨੂੰ, ਜਿੰਨੇ ਵੀ ਪਸ਼ੂ ਨੇ, ਸਾਰਿਆਂ ਨੂੰ ਇੱਥੇ ਫੀਡ ਜਿਹੜੀ ਹੈ ਵੰਡੀ ਜਾ ਰਹੀ ਹੈ ਔਰ ਹਰ ਪਰਿਵਾਰ ਤੱਕ ਅਸੀਂ ਜਿਹੜਾ ਰਾਸ਼ਨ ਦੇਣ ਜਾ ਰਹੇ ਹਾਂ ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਅਸੀਂ ਇਹਨਾਂ ਲੋਕਾਂ ਦੇ ਨਾਲ ਹਾਂ। ਜੋ ਇਹ ਮੁਸੀਬਤ ਦਾ ਸਮਾਂ ਆਇਆ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ ਔਰ ਕਿਸੇ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਦਿੱਕਤ ਆ ਰਹੀ ਹੈ ਤਾਂ ਹਰ ਉਸ ਸਮੱਸਿਆ ਦਾ ਅਸੀਂ ਹੱਲ ਕਰ ਰਹੇ ਹਾਂ, ਲੋਕਾਂ ਦੀ ਮਦਦ ਕਰ ਰਹੇ ਹਾਂ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਲੋਕਾਂ ਦੇ ਨਾਲ ਖੜ੍ਹੀ ਹੈ। ਪ੍ਰਸ਼ਾਸਨ, ਸਾਡੇ DC ਸਾਹਿਬ, ADC ਸਾਹਿਬ, SDM ਸਾਹਿਬ, ਤਹਿਸੀਲਦਾਰ ਸਾਹਿਬ, ਪਟਵਾਰੀ, ਸਾਰੇ ਜਿਹੜੇ ਵੈਟਰਨਰੀ ਡਾਕਟਰ ਨੇ, ਡਾਕਟਰ ਨੇ, ਸਾਰੇ ਜਿਹੜੇ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ। ਦਿਨ ਰਾਤ ਇਹਨਾਂ ਦੀ ਮਦਦ ਲਈ ਅਸੀਂ ਹਾਜ਼ਰ ਹਾਂ। ਜਦੋਂ ਵੀ ਕੋਈ ਆਵਾਜ਼ ਮਾਰਦਾ, ਅਸੀਂ ਨਾਲ ਦੀ ਨਾਲ, ਚਾਹੇ ਅਸੀਂ ਆਪ ਆ ਜਾਈਏ, ਚਾਹੇ ਸਾਡੇ ਅਫਸਰ ਸਾਹਿਬਾਨ ਆ ਜਾਣ, ਅਸੀਂ ਪਹੁੰਚ ਜਾਂਦੇ ਹਾਂ ਔਰ ਜਿਹੜੀ ਲੋਕਾਂ ਦੀ ਮਦਦ ਕਰਦੇ ਹਾਂ। ਔਰ ਲੋਕ ਜਿਹੜੇ ਸਾਡੇ ਦਲੇਰ ਨੇ, ਅੱਜ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਇਹ ਸਾਡੇ ਆਸਰੇ ਹੀ ਇੱਥੇ ਪਿੰਡਾਂ ਦੇ ਵਿੱਚ ਬੈਠੇ ਨੇ ਔਰ ਇਹ ਸਾਡੀ ਡਿਊਟੀ ਵੀ ਬਣਦੀ ਹੈ, ਫਰਜ਼ ਵੀ ਬਣਦਾ, ਅੱਜ ਜੇ ਦੁੱਖ ਦੀ ਘੜੀ ਆਈ ਹੈ, ਲੋਕਾਂ ਦੀ ਸੇਵਾ ਕਰੀਏ। ਔਰ ਇਹ ਜਿਹੜੀ ਅਸੀਂ ਸੇਵਾ ਇਸੇ ਤਰ੍ਹਾਂ ਨਿਰੰਤਰ ਜਾਰੀ ਰੱਖਾਂਗੇ। ਪਾਣੀ ਜਿਹੜਾ ਪਿੱਛੇ ਪਹਾੜਾਂ ਦੇ ਵਿੱਚ ਬਾਰਿਸ਼ ਪੈਣ ਕਾਰਨ ਜਿਹੜਾ ਕਾਫੀ ਜਿਹਦਾ ਪੱਧਰ ਵੱਧ ਰਿਹਾ ਹੈ ਔਰ ਉਮੀਦ ਹੈ ਹੋਰ ਵੀ ਪਾਣੀ ਆ ਸਕਦਾ ਹੈ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਇਸ ਮੁਸ਼ਕਲ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਖੜ੍ਹ ਕੇ ਇਸ ਜਿਹੜੇ ਪਾਣੀ ਦਾ ਅਸੀਂ ਸਾਹਮਣਾ ਕਰਾਂਗੇ ਔਰ ਲੋਕਾਂ ਨੂੰ ਅਸੀਂ ਮੁਸੀਬਤ ਦੇ ਵਿੱਚੋਂ ਕੱਢਾਂਗੇ। ਔਰ ਜਿਹੜੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਸਾਰੀਆਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਹਨਾਂ ਲੋਕਾਂ ਦੀ ਮਦਦ ਲਈ ਸਾਰੇ ਅੱਗੇ ਆਈਏ। ਸਰਕਾਰ ਇਹਨਾਂ ਦੀ ਮਦਦ ਹਰ ਉਪਰਾਲਾ ਕਰ ਰਹੀ ਹੈ, ਇਹਨਾਂ ਦੀ ਮਦਦ ਕਰਨ ਲਈ ਜੋ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਇਹਨਾਂ ਸਾਰੇ ਲੋਕਾਂ ਦੀ ਜ਼ਰੂਰਤਾਂ ਨੂੰ ਅਸੀਂ ਪੂਰਾ ਕਰ ਰਹੇ ਹਾਂ। ਫੀਡ ਦੀ ਲੋੜ ਹੈ, ਰਾਸ਼ਨ ਦੀ ਲੋੜ ਹੈ, ਉਹ ਸਾਰਾ ਕੁਝ ਮੁਹੱਈਆ ਕਰਵਾ ਰਹੇ ਹਾਂ। ਔਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਦਾ ਜੇ ਸਾਥ ਮਿਲ ਜੇ ਇਹਨਾਂ ਲੋਕਾਂ ਨੂੰ, ਤਾਂ ਲੋਕਾਂ ਨੂੰ ਹੋਰ ਜਿਹੜੀ ਮੁਸੀਬਤ ਹੈ, ਉਹ ਕੱਢਿਆ ਜਾ ਸਕਦਾ ਹੈ। ਔਰ ਮੈਂ ਬੇਨਤੀ ਕਰਦਾ ਸਾਰੀਆਂ ਹੀ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਵੱਧ ਤੋਂ ਵੱਧ ਜਿਹੜਾ ਅੱਗੇ ਆ ਕੇ ਇਹਨਾਂ ਲੋਕਾਂ ਦੀ ਆਪਾਂ ਸਾਰੇ ਰਲ ਮਿਲ ਕੇ ਆਪਾਂ ਮਦਦ ਕਰੀਏ ਔਰ ਇਹਨਾਂ ਲੋਕਾਂ ਨੂੰ ਜਿਹੜਾ ਇਸ ਮੁਸੀਬਤ ਦੇ ਵਿੱਚੋਂ ਆਪਾਂ ਕੱਢੀਏ। ਤਾਂ ਮੈਂ ਸਾਰਿਆਂ ਨੂੰ ਫਿਰ ਵਿਸ਼ਵਾਸ ਦਿਵਾਉਣਾ, ਤੁਹਾਡੇ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਆਪਣਾ ਸਮਾਂ ਆਇਆ, ਪਾਣੀ ਆਇਆ ਹੈ, ਮੈਂ ਸਮਝਦਾ ਬਹੁਤ ਮਾੜਾ ਸਮਾਂ ਹੈ, ਇਹਦੇ ਵਿੱਚ ਨਾਲ ਖੜ੍ਹ ਕੇ ਆਪਾਂ ਸਾਰੇ ਰਲ ਮਿਲ ਕੇ ਇਸ ਦਾ ਸਾਹਮਣਾ ਕਰਾਂਗੇ।